ਬੂਟਾ ਸਿੰਘ ਚੌਹਾਨ ਦੀ ਪੁਸਤਕ ਤੁਰ ਗਿਆਂ ਦੀ ਖੋਹ ਵਿੱਚੋਂ ਰਚਨਾ, ਸੂਖਮ ਕਲਾ ਦਾ ਸਿਰਜਕ। ਗੁਰਦਿਆਲ ਸਿੰਘ ਦਾ ਨਾਵਲ ਮੜ੍ਹੀ ਦਾ ਦੀਵਾ ਮੈਂ ਚੌਦਾਂ ਸਾਲ ਦੀ ਉਮਰ ਵਿੱਚ ਪੜ੍ਹਿਆ ਸੀ। ਉਸੇ ਨਾਵਲ ਨੇ ਮੈਨੂੰ ਆਲੇ ਦੁਆਲੇ ਨਾਲ ਜੋੜ ਦਿੱਤਾ ਸੀ। ਨਾਵਲ ਦਾ ਪਾਤਰ ਜਗਸੀਰ ਮੇਰੇ ਲਈ ਓਪਰਾ ਨਹੀਂ ਸੀ। ਸਾਡੇ ਗੁਆਂਢ 'ਚ ਜਗਸੀਰ ਵਾਂਗ ਕਿਸੇ ਦੇ ਘਰੇ ਇੱਕ ਬੰਦਾ ਆਉਂਦਾ ਸੀ। ਜਗਸੀਰ ਦੀ ਅਭਾਗੀ ਮਾਂ ਵਰਗੀਆਂ ਵੀ ਸਾਡੇ ਆਂਢ ਗੁਆਂਢ ਵਿੱਚ ਬਹੁਤ ਸਨ, ਜਿਨ੍ਹਾਂ ਦੇ ਮੁੰਡਿਆਂ ਦੇ ਵਿਆਹ ਨਹੀਂ ਸੀ ਹੋ ਰਹੇ, ਜਿਨ੍ਹਾਂ ਦੇ ਵਿਆਹ ਲਈ ਉਹ ਨਵੀਆਂ ਆਈਆਂ ਬਹੂਆਂ ਦੇ ਮਿੰਨਤਾਂ ਤਰਲੇ ਕਰਦੀਆਂ ਸੀ। ਫਿਰ ਸਾਡੇ ਗੁਆਂਢ ਵਿੱਚ ਇੱਕ ਨਾਈ ਬਰਾਦਰੀ ਦੀ ਉਹ ਔਰਤ ਵੀ ਸੀ ਜਿਹੜੀ ਵੇਖਣ ਨੂੰ ਭਾਨੀ ਵਰਗੀ ਲੱਗਦੀ ਸੀ। ਨਾਵਲ ਦਾ ਕਥਾਨਕ ਮੇਰੇ ਮਨ ਵਿੱਚ ਗਹਿਰਾ ਉੱਕਰ ਗਿਆ ਸੀ। ਨਾਵਲ ਦੇ ਪਾਤਰ ਮੈਨੂੰ ਕਿਸੇ ਵੇਲੇ ਨਾ ਭੁੱਲਦੇ। ਸਾਡੇ ਖੇਤ ਦੇ ਕੋਲ ਦੀ ਸੂਆ ਵਗਦਾ ਸੀ। ਉਸ ਸੂਏ ਦੀ ਮੈਂ ਪਹਿਲੀ ਛੱਲ ਵੀ ਆਉਂਦੀ ਵੇਖੀ ਸੀ, ਪਰ ਵਗਦਾ ਵੀ ਵੇਖਿਆ ਤੇ ਹੌਲੀ-ਹੌਲੀ ਮਰਦਾ ਵੀ। ਮੜ੍ਹੀ ਦਾ ਦੀਵਾ ਵੀ ਬਣਤਰ ਜਾਂ ਨਿਭਾਅ ਇਸ ਸੂਏ ਦੀ ਹੋਣੀ ਨਾਲ ਮੇਲ ਖਾਂਦਾ ਸੀ। ਮੜ੍ਹੀ ਦਾ ਦੀਵਾ ਸ਼ੁੱਧ ਸੋਨੇ ਵਰਗਾ ਨਾਵਲ ਸੀ। ਨਹੁੰ ਭਰ ਵੀ ਬਣਾਵਟੀਪਨ ਨਹੀਂ ਸੀ। ਪੇਂਡੂ ਜੀਵਨ ਚੋਂ ਲਈ ਹੋਈ ਕਥਾ ਸੀ, ਜਾਂ ਕਹਿ ਲਓ ਕਿ ਜੀਵਨ ਦੀ ਸਹੀ ਚਿੱਤਰਕਾਰੀ ਕੀਤੀ ਗਈ ਸੀ, ਜਿਸ ਵਿੱਚ ਸ਼ੋਖ ਰੰਗ ਨਹੀਂ ਸੀ ਭਰੇ ਗਏ। ਜੀਵਨ ਜਿਸ ਤਰ੍ਹਾਂ ਹੌਲੀ-ਹੌਲੀ ਵਾਪਰ ਰਿਹਾ ਸੀ, ਉਸੇ ਤਰ੍ਹਾਂ ਹੀ ਵਾਪਰਦਾ ਸੀ ਨਾਵਲ। ਇਸ ਨਾਵਲ ਪਿੱਛੋਂ ਮੈਂ ਗੁਰਦਿਆਲ ਸਿੰਘ ਦੇ ਕਈ ਨਾਵਲ ਪੜ੍ਹੇ। ਅਣਹੋਏ, ਰੇਤੇ ਦੀ ਇੱਕ ਮੁੱਠੀ, ਅੱਧ ਚਾਨਣੀ ਰਾਤ ਪੇਂਡੂ ਕਿਸਾਨੀ ਦੀ ਬਦਲਦੀ ਸੋਚ ਦੀ ਕਥਾ ਸੀ। ਨਾਵਲ ਦਾ ਪਾਤਰ ਮੋਦਨ ਆਪਣੇ ਬਾਪ ਨੂੰ ਮੌਤ ਦੇ ਮੂੰਹ ਵਿੱਚ ਧੱਕਣ ਵਾਲਿਆਂ ਨੂੰ ਸਬਕ ਸਿਖਾਉਣ ਦਾ ਹਾਮੀ ਸੀ। ਉਸ ਦੇ ਭਰਾ ਉਹਦੇ ਵਾਂਗ ਨਹੀਂ ਸੀ ਸੋਚਦੇ। ਉਹ ਆਪਣੇ ਪਰਿਵਾਰ ਨੂੰ ਬਰਬਾਦ ਕਰਨ ਵਾਲਿਆਂ ਦੇ ਹੱਥ ਤੇ ਚੜ੍ਹ ਜਾਂਦੇ ਨੇ, ਪਰ ਮੋਦਨ ਅੰਤਲੇ ਸਾਹਾਂ ਤੱਕ ਵੀ ਆਪਣੇ ਪਿਓ ਦੇ ਜੀਵਨ ਨੂੰ ਸੁਆਹ ਕਰਨ ਵਾਲਿਆਂ ਨੂੰ ਨਹੀਂ ਭੁੱਲਦਾ। ਗਰਦਨ ਸਿੱਧੀ ਰੱਖਦਾ ਜਬੇ ਨਾਲ ਜਿਉਣਾ ਚਾਹੁੰਦਾ। ਸਾਡੇ ਪੇਂਡੂ ਜੀਵਨ ਵਿੱਚ ਦੋਸਤੀ ਕਿੰਨੀ ਪੀਡੀ ਹੁੰਦੀ ਹੈ। ਦੋਸਤੀ ਦੇ ਨਿਭਾਅ ਲਈ ਬਰਬਾਦ ਵੀ ਹੋ ਜਾਂਦੇ ਸੀ, ਮੱਥੇ ਵੱਟ ਨਹੀਂ ਸੀ ਪਾਉਂਦੇ, ਮਨ 'ਚ ਬੁਰੇ ਖਿਆਲ ਨਹੀਂ ਸੀ ਲਿਆਉਂਦੇ, ਤਬਾਹ ਹੋ ਕੇ ਵੀ ਨਿਭਦੇ ਸੀ। ਅਜਿਹਾ ਇੱਕ ਕਿਰਦਾਰ ਵੀ ਨਾਵਲ 'ਚ ਸੀ। ਗੁਰਦਿਆਲ ਸਿੰਘ ਤੇ ਇਹ ਵੀ ਦੋਸ਼ ਲੱਗਦਾ ਸੀ ਕਿ ਉਹ ਮਲਵਈ ਜੀਵਨ ਦੀ ਫੋਟੋਗ੍ਰਾਫੀ ਕਰਦੇ ਨੇ, ਨਵੇਂ ਵਿਚਾਰ ਨਹੀਂ ਸਿਰਜਦੇ। ਨਾਵਲ ਕੁਵੇਲਾ ਉਹਨਾਂ ਵਿਚਾਰਾਂ ਦੀ ਤਰਜਮਾਨੀ ਕਰਦਾ ਕਿ ਵਿਖਾਵੇ ਦਾ ਧਰਮ ਜੀਵਨ ਦਾ ਆਧਾਰ ਨਹੀਂ ਬਣਦਾ। ਜੀਵਨ ਔਰਤ ਮਰਦ ਦੇ ਆਪਸੀ ਸੰਬੰਧਾਂ ਤੇ ਸਥਿਰ ਰਹਿ ਸਕਦਾ ਹੈ। ਗੁਰਦਿਆਲ ਸਿੰਘ ਦੇ ਨਾਵਲਾਂ ਦਾ ਨਿਰਣਾਇਕ ਇੰਨਾ ਸੂਖਮ ਹੁੰਦਾ ਸੀ ਕਿ ਨਾਵਲ ਪੜ੍ਹਦਿਆਂ ਅਨੁਭਵ ਕਰਨਾ ਔਖਾ ਹੁੰਦਾ ਸੀ ਕਿ ਨਾਵਲ ਲਿਖਣ ਦਾ ਮਕਸਦ ਕੀ ਹੈ। ਜਿਸ ਤਰ੍ਹਾਂ ਫੁੱਲਾਂ ਦੀਆਂ ਪੱਤੀਆਂ 'ਚ ਖੁਸ਼ਬੂ ਹੁੰਦੀ ਹੈ, ਖੁਸ਼ਬੂ ਜਿਹੜੀ ਅਨੁਭਵ ਕੀਤੀ ਜਾਂਦੀ ਹੈ, ਨਜ਼ਰ ਨਹੀਂ ਆਉਂਦੀ। ਇਹੋ ਕਾਰਨ ਹੈ ਕਿ ਉਹ ਵੀਹਵੀਂ ਸਦੀ ਦੇ ਪਰਪੱਕ ਨਾਵਲਕਾਰ ਦੇ ਤੌਰ ਤੇ ਸਾਹਮਣੇ ਆਏ। ਉਹਨਾਂ ਦਾ ਨਾਵਲ ਅਣਹੋਏ ਮਿਸਤਰੀ ਭਾਈਚਾਰੇ ਨਾਲ ਸੰਬੰਧਿਤ ਸੀ। ਨਾਵਲ ਦਾ ਪਾਤਰ ਬਿਸ਼ਨਾ ਆਖਰੀ ਸਾਹਾਂ ਤੱਕ ਵਿਰੋਧੀ ਵਰਤਾਰਿਆਂ ਨਾਲ ਸਮਝੌਤਾ ਨਹੀਂ ਕਰਦਾ, ਹਿੱਕ ਤਾਣ ਕੇ ਜਿਉਂਦਾ, ਜਿਸ ਤਰ੍ਹਾਂ ਵਾਰਿਸ ਸ਼ਾਹ ਨੇ ਹੀਰ ਲਿਖ ਕੇ ਆਪਣੇ ਆਪ ਨੂੰ ਆਉਣ ਵਾਲੀਆਂ ਸਦੀਆਂ 'ਚ ਜਿਉਂਦਾ ਕਰ ਲਿਆ ਸੀ, ਉਸੇ ਤਰ੍ਹਾਂ ਹੀ ਗੁਰਦਿਆਲ ਸਿੰਘ ਨੇ ਬਿਸ਼ਨਾ ਪਾਤਰ ਸਿਰਜ ਕੇ ਕੀਤਾ ਹੈ।
ਨਾਵਲ ਅੰਨ੍ਹੇ ਘੋੜੇ ਦਾ ਦਾਨ ਸਿਰਫ ਇੱਕ ਦਿਨ ਦੀ ਕਹਾਣੀ ਹੈ। ਮੁਲਕ ਰਾਜ ਆਨੰਦ ਨੇ ਵੀ ਆਪਣੇ ਨਾਵਲ ਅਛੂਤ ਯਾਨੀ ਅਨਟੱਚੇਬਲ ਵਿੱਚ ਇਹ ਵਿਧੀ ਵਰਤੀ ਸੀ। ਇਹ ਨਾਵਲ ਬਾਲਮੀਕੀ ਸਮਾਜ ਨਾਲ ਸੰਬੰਧਿਤ ਸੀ। ਗੁਰਦਿਆਲ ਸਿੰਘ ਦਾ ਰੇਤੇ ਦੀ ਇੱਕ ਮੁੱਠੀ ਮਜ਼ਦੂਰ ਜਮਾਤ ਨਾਲ ਸੰਬੰਧਿਤ ਹੈ। ਨਾਵਲ ਦਾ ਅੰਤ ਕਮਾਲ ਦਾ ਹੈ। ਪੁੱਤ ਸ਼ਹਿਰੋਂ ਤੰਗੀ ਦਾ ਮਾਰਿਆ ਪਿੰਡ ਜਾ ਰਿਹਾ, ਅੱਗੋਂ ਪਿਓ ਗਰੀਬੀ ਦਾ ਮਾਰਿਆ ਹੋਇਆ ਪੁੱਤ ਕੋਲ ਸ਼ਹਿਰ ਆ ਰਿਹਾ। ਰਾਹ ਵਿੱਚ ਦੋਵੇਂ ਇਕੱਠੇ ਹੋ ਜਾਂਦੇ ਨੇ। ਨਾਵਲ ਵੱਡਾ ਤੇ ਦੁਖਦਾਈ ਸਵਾਲ ਛੱਡ ਕੇ ਮੁੱਕਦਾ ਹੈ। ਉਹਨਾਂ ਨੇ ਨਾਵਲ ਦੀਆਂ ਜੁਗਤਾਂ ਨਾਨਕ ਸਿੰਘ ਦੇ ਨਾਵਲ ਪੜ੍ਹ ਕੇ ਸਿੱਖੀਆਂ ਸੀ, ਪਰ ਪਾਤਰ ਉਹਨਾਂ ਵਾਂਗ ਆਦਰਸ਼ ਨਹੀਂ ਸਿਰਜੇ, ਸਗੋਂ ਮਲਵਈ ਜੀਵਨ ਚੋਂ ਚੁਣੇ। ਉਹਨਾਂ ਦੇ ਪਾਤਰ ਆਲੇ ਦੁਆਲੇ ਚੋਂ ਲਏ ਹੋਣ ਕਾਰਨ ਪਾਠਕਾਂ ਨੂੰ ਸਮਾਜ ਨਾਲ ਜੋੜਦੇ ਸੀ, ਪਾਠਕ ਦੇ ਮਨ ਤੇ ਗਹਿਰੀ ਛਾਪ ਛੱਡਦੇ ਸੀ। ਇਸ ਹੁਨਰਮੰਦੀ 'ਚ ਹੀ ਉਹਨਾਂ ਦਾ ਨਰੋਆ ਸਾਹਿਤਕ ਭਵਿੱਖ ਸੀ, ਜਿਸ ਨੇ ਉਸ ਦੀ ਨਾਵਲ ਕਲਾ ਨੂੰ ਅਸਮਾਨ ਤੇ ਤਾਰੇ ਵਾਂਗ ਚਮਕਾਇਆ। ਪਾਠਕ੍ਰਮ ਦੇ ਵੀ ਉਹਦੇ ਨਾਵਲ ਵੱਧੋ ਵੱਧ ਅੰਗ ਰਹੇ। ਆਲੋਚਕਾਂ ਨੇ ਵੀ ਉਹਨਾਂ ਨੂੰ ਵੱਧੋ ਵੱਧ ਗੌਲਿਆ। ਹਿੰਦੀ ਦੇ ਆਲੋਚਕ ਨਾਮਵਰ ਸਿੰਘ ਨੇ ਉਹਨਾਂ ਦੀ ਮਹਾਨ ਪ੍ਰਤਿਭਾ ਨੂੰ ਮੜ੍ਹੀ ਦਾ ਦੀਵਾ ਚੋਂ ਪਹਿਚਾਣਿਆ। ਫਿਰ ਪੰਜਾਬੀ ਆਲੋਚਨਾ ਵੀ ਉਹਨਾਂ ਦੀ ਪਿਛਲੱਗ ਬਣੀ। ਟੀ ਆਰ ਵਿਨੋਦ ਨੇ ਉਹਨਾਂ ਦੇ ਨਾਵਲਾਂ ਬਾਰੇ ਲਗਾਤਾਰ ਲਿਖਿਆ। ਬਿਸ਼ਨੇ ਨੂੰ ਉਹ ਸ਼ਾਹਕਾਰ ਪਾਤਰ ਸਮਝਦੇ ਸਨ। ਉਹਨਾਂ ਦੇ ਨਾਵਲਾਂ ਦੀ ਆਂਚਲਿਕਤਾ ਦੇ ਵੀ ਉਹ ਕਾਇਲ ਸਨ। ਸਾਹਿਤਕ ਹਲਕਿਆਂ ਵਿੱਚ ਇਹ ਗੱਲ ਵੀ ਚੱਲਦੀ ਸੀ ਕਿ ਡਾਕਟਰ ਵਿਨੋਦ ਗੁਰਦਿਆਲ ਸਿੰਘ ਦੀ ਸਾਹਿਤਕ ਫਸਲ ਲਈ ਖਾਦ ਬਣ ਕੇ ਰਹਿ ਗਿਆ ਹੈ। ਗੁਰਦਿਆਲ ਦੇ ਵਾਰੇ ਨਿਆਰੇ ਹੋ ਗਏ ਨੇ, ਵਿਨੋਦ ਦਾ ਕੁਝ ਨਹੀਂ ਬਣਿਆ। ਕਿਹਾ ਜਾਂਦਾ ਸੀ ਵਿਨੋਦ ਨੇ ਬਲਦੇਵ ਸਿੰਘ ਨੂੰ ਪ੍ਰੇਰਨਾ ਦੇ ਕੇ ਪੰਜਵਾਂ ਸਾਹਿਬਜ਼ਾਦਾ ਨਾਵਲ ਲਿਖਵਾਇਆ। ਨਾਵਲ ਛਪਣ ਪਿੱਛੋਂ ਇਹ ਗੱਲ ਵੀ ਚੱਲੀ ਕਿ ਵਿਨੋਦ ਨੇ ਗੁਰਦਿਆਲ ਦੇ ਮੁਕਾਬਲੇ ਵੰਝ ਗੱਡਿਆ ਹੈ, ਪਰ ਇਹ ਸਾਹਿਤਕ ਚਰਚਾ ਸੀ ਜਾਂ ਤਕਾਜ਼ਾ ਸੀ। ਜਿਵੇਂ ਅੰਬਰ ਤੇ ਹਰ ਇੱਕ ਤਾਰੇ ਦਾ ਆਪਣਾ ਆਪਣਾ ਮੁਕਾਮ ਹੁੰਦਾ, ਉਸੇ ਤਰ੍ਹਾਂ ਸਾਹਿਤਕ ਅੰਬਰ ਤੇ ਵੱਖ-ਵੱਖ ਲੇਖਕਾਂ ਦਾ ਥਾਂ। ਇਹ ਗੱਲ ਝੁਠਲਾਈ ਨਹੀਂ ਜਾ ਸਕਦੀ। ਉਹਨਾਂ ਦਾ ਸੁਭਾਅ ਹਸਮੁਖ ਵੀ ਸੀ, ਉਂਝ ਭਾਵੇਂ ਗੰਭੀਰ ਰਹਿੰਦੇ ਸਨ। ਡਾਕਟਰ ਵਿਨੋਦ ਨਾਲ ਉਹਨਾਂ ਦਾ ਹਾਸਾ ਠੱਠਾ ਵੀ ਚੱਲਦਾ ਸੀ। ਕਈ ਵਾਰ ਸਦਾਚਾਰਕ ਲੀਹਾਂ ਵੀ ਟੱਪ ਜਾਂਦੇ। ਇੱਕ ਦਿਨ ਉਹਨੂੰ ਕਹਿੰਦੇ, ਲਾਲਾ ਜੀ ਦੱਸੋ ਸਭ ਤੋਂ ਵੱਡਾ ਆਸ਼ਿਕ ਕੌਣ ਹੈ? ਵਿਨੋਦ ਨੇ ਕਈ ਨਾਂ ਲਏ। ਗੁਰਦਿਆਲ ਸਿੰਘ ਸਿਰ ਮਾਰਦੇ ਰਹੇ। ਵਿਨੋਦ ਕਹਿੰਦਾ, ਫਿਰ ਤੁਸੀਂ ਦੱਸੋ। ਉਹ ਕਹਿੰਦੇ, ਸਭ ਤੋਂ ਵੱਡਾ ਆਸ਼ਿਕ ਬਾਣੀਆ ਹੁੰਦਾ ਹੈ। ਤੁਹਾਡੇ ਚੋਂ ਭਾਵੇਂ ਇੰਦਰ ਬਾਣੀਆ ਵੀ ਹੋਇਆ, ਉਹਦੀ ਗੱਲ ਛੱਡੋ, ਮੰਡੀਆਂ 'ਚ ਵੀ ਸਾਰੇ ਬਾਣੀਏ ਵੱਡੇ ਆਸ਼ਿਕ ਨੇ। ਬਾਣੀਏ ਕੰਜੂਸ ਹੁੰਦੇ ਨੇ, ਜਿਹੋ ਜਿਹੀ ਤੁਰਲ ਮੁਰਲ ਬਣਿਆਣੀ ਮਿਲ ਜਾਂਦੀ, ਉਸੇ ਨਾਲ ਹੀ ਸਾਰੀ ਉਮਰ ਕੱਢ ਜਾਂਦੇ ਆ, ਹੋਰ ਪਾਸੇ ਝਾਕਦੇ ਹੀ ਨਹੀਂ। ਜੇ ਝਾਕਦੇ ਵੀ ਛੇਤੀ ਕੀਤਿਆਂ ਭਾਅ ਨਹੀਂ ਬਣਦਾ। ਜਿਵੇਂ ਪੰਜਾਬੀ ਵਿੱਚ ਹੋਰ ਪ੍ਰਸਿੱਧ ਲੇਖਕਾਂ ਬਾਰੇ ਜਾਂ ਉਹਨਾਂ ਦੇ ਸੁਭਾਅ ਬਾਰੇ ਬਦਖੋਈ ਦਾ ਬਾਜ਼ਾਰ ਗਰਮ ਰਹਿੰਦਾ, ਉਹ ਗੁਰਦਿਆਲ ਸਿੰਘ ਬਾਰੇ ਵੀ ਗਰਮ ਹੋਣ ਲੱਗਿਆ। ਪਾਠਕਾਂ ਜਾਂ ਉਹਨਾਂ ਦੇ ਨਾਵਲ ਨੂੰ ਸੁਹਿਰਦਤਾ ਨਾਲ ਪੜ੍ਹਨ ਵਾਲਿਆਂ ਦੇ ਕੰਨਾਂ ਵਿੱਚ ਇਹ ਗੱਲਾਂ ਪੈਂਦੀਆਂ ਕਿ ਉਹ ਕੰਜੂਸ ਬਹੁਤ ਹੈ, ਸਰਕਾਰੀ ਇਨਾਮ ਲੈਣ ਦਾ ਮਾਹਿਰ ਹੈ, ਆਪਣੀ ਸਾਹ ਦੀ ਬਿਮਾਰੀ ਦੇ ਰੋਣੇ ਧੋਣੇ ਰੋ ਕੇ ਫਾਇਦੇ ਉਠਾਉਂਦਾ ਹੈ, ਉਹ ਕਿਸੇ ਸਾਹਿਤਕ ਸਮਾਗਮ ਵਿੱਚ ਨਹੀਂ ਜਾਂਦਾ, ਗਿਣਤੀਆਂ ਮਿਣਤੀਆਂ ਦਾ ਮਾਹਿਰ ਹੈ। ਜਿੱਥੇ ਉਹਨਾਂ ਦੇ ਹੱਕ ਵਿੱਚ ਹਵਾ ਤੇਜ਼ ਹੁੰਦੀ ਰਹਿੰਦੀ ਸੀ, ਉੱਥੇ ਉਲਟ ਬਰੋਲੇ ਵੀ ਅੰਬਰ ਨੂੰ ਚੜ੍ਹਦੇ ਰਹਿੰਦੇ, ਗਰਦ ਚੜ੍ਹਦੀ ਵੀ ਰਹਿੰਦੀ, ਧਰਤੀ ਤੇ ਬਹਿੰਦੀ ਵੀ।
ਮੈਂ ਉਹਨਾਂ ਨੂੰ ਬਠਿੰਡੇ ਵਿੱਚ ਇੱਕ ਸਾਹਿਤਕ ਸਮਾਗਮ ਵਿੱਚ ਬੋਲਦਿਆਂ ਸੁਣਿਆ। ਉਹਨਾਂ ਦਿਨਾਂ ਵਿੱਚ ਕਾਮੇਡੀ ਸਾਹਿਤ ਦਾ ਬੋਲਬਾਲਾ ਜ਼ਿਆਦਾ ਸੀ। ਉਹਨਾਂ ਦੇ ਨਾਵਲਾਂ ਨੂੰ ਕਾਮਰੇਡ ਇਸੇ ਕਰਕੇ ਨੱਕ ਹੇਠ ਨਹੀਂ ਸੀ ਲਿਆਉਂਦੇ ਕਿ ਉਹ ਆਪਣੇ ਪਾਤਰਾਂ 'ਚੋਂ ਸਿਸਟਮ ਦੇ ਵਿਰੁੱਧ ਬਗਾਵਤ ਨਹੀਂ ਕਰਵਾਉਂਦਾ। ਉਹਦੇ ਪਾਤਰ ਉਹਦੇ ਵਰਗੇ ਨੀਰਸ ਨੇ, ਉਹਦੇ ਵਰਗੀ ਹੰਭੀ ਹਾਰੀ ਜ਼ਿੰਦਗੀ ਜਿਉਂਦੇ ਨੇ। ਉਹ ਇਹ ਵੀ ਕਹਿੰਦੇ ਨੇ ਕਿ ਇਸ ਤਰ੍ਹਾਂ ਦਾ ਸਾਹਿਤ ਸਮਾਜ ਲਈ ਕਲਿਆਣਕਾਰੀ ਨਹੀਂ ਹੁੰਦਾ, ਪਰ ਗੁਰਦਿਆਲ ਸਿੰਘ ਬੇਲੋੜੇ ਵਿਦਰੋਹ ਕਰਨ ਵਾਲੇ ਸਾਹਿਤ ਨੂੰ ਸਾਹਿਤ ਨਹੀਂ ਸੀ ਮੰਨਦਾ। ਉਹ ਕਹਿੰਦਾ ਸੀ ਕਿ ਅਜਿਹਾ ਸਾਹਿਤ ਸਾਹਿਤ ਨਹੀਂ, ਸਗੋਂ ਕਿਸੇ ਮਨੋਰਥ ਨੂੰ ਮੁੱਖ ਰੱਖ ਕੇ ਲਿਖਿਆ ਗਿਆ ਸਾਹਿਤ ਹੈ, ਚਿਰਜੀਵੀ ਨਹੀਂ। ਸਾਹਿਤ ਰਾਜਨੀਤਿਕ ਮਨੋਰਥ ਪੂਰਾ ਨਹੀਂ ਕਰਦਾ। ਉਹ ਇਸ ਗੱਲ ਦਾ ਧਾਰਨੀ ਸੀ ਕਿ ਸਿਰਜੇ ਸਾਹਿਤ ਦੇ ਗਰਭ ਵਿੱਚ ਅਗਾਂਹਵਧੂ ਸੋਚ ਸਮਾਈ ਹੋਣੀ ਚਾਹੀਦੀ ਹੈ। ਉਹ ਚਾਹੁੰਦੇ ਸਨ ਕਿ ਲੇਖਕ ਨਾਵਲ ਦੇ ਮੰਚ ਤੇ ਖੁਦ ਨਾ ਨਾਅਰੇ ਮਾਰੇ, ਸਗੋਂ ਪਾਤਰਾਂ ਦੇ ਅੰਤਰ ਮਨ ਵਿੱਚ ਬਿਰਾਜਮਾਨ ਰਹੇ। ਉਹ ਜਾਤੀਵਾਦ ਦੇ ਖਿਲਾਫ ਸਨ। ਜਾਤੀਵਾਦ ਦੀਆਂ ਜੜ੍ਹਾਂ ਸਮਾਜ ਵਿੱਚ ਕਿੰਨੀਆਂ ਡੂੰਘੀਆਂ ਨੇ, ਇਹ ਪ੍ਰਮਾਣ ਉਹਨਾਂ ਦੇ ਪਰਸਾ ਨਾਵਲ ਵਿੱਚੋਂ ਮਿਲਦਾ ਹੈ। ਆਹਣ ਵਿੱਚੋਂ ਵੀ ਵੇਖਿਆ ਜਾ ਸਕਦਾ ਹੈ। ਸੰਪਰਦਾਇਕਤਾ ਦਾ ਭਿਆਨਕ ਵਰਣਨ ਜੋ ਉਹਨਾਂ ਦੀ ਸਵੈ ਜੀਵਨੀ ਵਿੱਚੋਂ ਮਿਲਦਾ ਹੈ, ਉਹ ਪੰਜਾਬੀ 'ਚ ਦੇਸ਼ ਦੀ ਵੰਡ ਬਾਰੇ ਲਿਖੀ ਹੋਈ ਕਿਸੇ ਰਚਨਾ 'ਚੋਂ ਨਹੀਂ ਮਿਲਦਾ। ਉਹਨਾਂ ਦਾ ਇੱਕ ਮੁਸਲਿਮ ਪਾਤਰ ਹੈ ਜੋ ਕੋਹਲੂ ਚਲਾ ਕੇ ਆਪਣਾ ਪਰਿਵਾਰ ਪਾਲਦਾ ਹੈ। ਉਸ ਦੀ ਘਰਵਾਲੀ ਮਰੀ ਹੋਈ ਹੈ, ਮੁੰਡਾ ਤੇ ਕੁੜੀ ਛੋਟੇ ਹਨ। ਅੰਗਰੇਜ਼ਾਂ ਵਿਰੁੱਧ ਆਵਾਜ਼ ਉਠਾਉਂਦਾ ਉਠਾਉਂਦਾ ਉਹ ਵਾਰ-ਵਾਰ ਜੇਲ੍ਹ ਜਾਂਦਾ ਹੈ। ਉਹਦੇ ਬੱਚਿਆਂ ਨੂੰ ਆਂਢ ਗੁਆਂਢ ਦੇ ਲੋਕ ਰੋਟੀ ਪਾਣੀ ਦਿੰਦੇ ਹਨ। ਉਹਦਾ ਸੁਪਨਾ ਦੇਸ਼ ਨੂੰ ਆਜ਼ਾਦ ਕਰਵਾਉਣਾ ਹੈ, ਪਰ ਜਦੋਂ ਪਿੰਡਾਂ ਦੇ ਮੁਸਲਮਾਨਾਂ ਨੂੰ ਮਾਰਨ ਵਾਲੇ ਵਹਿਸ਼ੀ ਲੋਕ ਮੰਡੀ ਵਿੱਚ ਆਉਂਦੇ ਹਨ ਤਾਂ ਉਸ ਨੂੰ ਤੇ ਉਸ ਦੇ ਦੋਵੇਂ ਬੱਚਿਆਂ ਨੂੰ ਮਾਰ ਦਿੰਦੇ ਨੇ। ਇਸ ਵਰਤਾਰੇ ਵਿੱਚ ਗੁਰਦਿਆਲ ਸਿੰਘ ਦੇ ਚਿੰਤਨ ਦੀ ਤਾਕਤ ਦੇ ਦਰਸ਼ਨ ਹੁੰਦੇ ਹਨ। ਇਹਨਾਂ ਤਿੰਨਾਂ ਪਾਤਰਾਂ ਦਾ ਮਰਨਾ ਬਹੁਤ ਵੱਡੇ ਸਵਾਲ ਖੜ੍ਹੇ ਕਰਦਾ ਹੈ। ਸਿਰ ਝੁਕ ਜਾਂਦਾ ਗੁਰਦਿਆਲ ਸਿੰਘ ਦੀ ਕਲਮ ਦੀ ਸ਼ਕਤੀ ਅੱਗੇ। ਉਹ ਕਲਾਮਈ ਢੰਗ ਨਾਲ ਸੰਪਰਦਾਇਕਤਾ ਨੂੰ ਸ਼ਰਮਸਾਰ ਕਰਦਾ ਹੈ। ਬਠਿੰਡਾ ਲਾਇਬ੍ਰੇਰੀ ਵਿੱਚ ਜਗਦੀਸ਼ ਸਿੰਘ ਘਈ ਦਾ ਗਿਆਨੀ ਕਾਲਜ ਸੀ, ਕਾਫੀ ਵੱਡੇ ਕਮਰੇ ਵਿੱਚ। ਉੱਥੇ ਬਠਿੰਡਾ ਸਾਹਿਤ ਸਭਾ ਦੀਆਂ ਮੀਟਿੰਗਾਂ ਹੁੰਦੀਆਂ। ਇੱਕ ਮੀਟਿੰਗ ਵਿੱਚ ਗੁਰਦਿਆਲ ਸਿੰਘ ਵੀ ਆਏ ਸੀ। ਮੈਂ ਉੱਥੇ ਆਪਣੀ ਗਜ਼ਲ ਗਾਈ। ਗਜ਼ਲ ਦਾ ਇੱਕ ਸ਼ੇਰ ਸੀ, ਨਿਤ ਦਿਨ ਇਸ ਧਰਤੀ ਦੇ ਉੱਤੇ ਪਾਪ ਵਧੇ ਤੇ ਫੁੱਲੇ, ਸੁਣਦੇ ਹਾਂ ਕਿ ਇਸ ਧਰਤੀ ਤੇ ਹੋਏ ਸਨ ਅਵਤਾਰ। ਗੁਰਦਿਆਲ ਸਿੰਘ ਆਪਣੇ ਪ੍ਰਧਾਨਗੀ ਭਾਸ਼ਣ ਵਿੱਚ ਤਿੰਨ ਚਾਰ ਮਿੰਟ ਇਸ ਸ਼ੇਰ ਤੇ ਹੀ ਬੋਲਦੇ ਰਹੇ। ਮੈਨੂੰ ਉਹ ਚੰਗੇ ਇਸ ਕਰਕੇ ਨਹੀਂ ਸੀ ਲੱਗੇ ਕਿ ਉਹ ਮੇਰੇ ਸ਼ੇਰ ਤੇ ਬੋਲੇ ਸੀ, ਸਗੋਂ ਇਸ ਲਈ ਚੰਗੇ ਲੱਗੇ ਸਨ ਕਿ ਉਹ ਸ਼ੇਰ ਦਾ ਮਨੋਰਥ ਸਮਝੇ ਸੀ, ਗਹਿਰਾਈ ਵਿੱਚ ਉਤਰੇ ਸੀ। ਉਹਨਾਂ ਨੇ ਮੈਨੂੰ ਸ਼ਾਇਰੀ ਲਈ ਹੋਰ ਵੀ ਗੰਭੀਰ ਕਰ ਦਿੱਤਾ ਸੀ। ਮੇਰੇ ਲਈ ਇਹ ਸਪਸ਼ਟ ਹੋ ਗਿਆ ਸੀ ਕਿ ਸ਼ਾਇਰੀ ਸਿਰਫ ਰਦੀਫ ਕਾਫੀਏ ਮੇਲਣਾ ਨਹੀਂ, ਜੀਵਨ ਦੇ ਫਲਸਫੇ ਨਾਲ ਵੀ ਇਸ ਦਾ ਗਹਿਰਾ ਸੰਬੰਧ ਹੁੰਦਾ ਹੈ ਜਾਂ ਹੋਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਸੀ, ਇਹ ਸਤਰਾਂ ਜਿਹੜੇ ਲੋਕ ਮਾਨ ਕਰਦੇ ਨਹੀਂ ਥੱਕਦੇ ਕਿ ਇਸ ਧਰਤੀ ਤੇ ਰਿਸ਼ੀ ਮੁਨੀ ਅਵਤਾਰ ਹੋਏ ਸਨ, ਇਹਨਾਂ ਸਤਰਾਂ ਵਿੱਚ ਉਹਨਾਂ ਨੂੰ ਫਟਕਾਰਿਆ ਵੀ ਨਹੀਂ ਗਿਆ, ਕਸਰ ਵੀ ਨਹੀਂ ਛੱਡੀ। ਫਿਰ ਚੰਡੀਗੜ੍ਹ ਵਿੱਚ ਇੱਕ ਬਾਲ ਸਾਹਿਤ ਦਾ ਤਿੰਨ ਰੋਜ਼ਾ ਸਾਹਿਤਕ ਸਮਾਗਮ ਹੋਇਆ।
ਗੁਰਦਿਆਲ ਸਿੰਘ ਉਸ ਵਿੱਚ ਵੀ ਗਏ ਸਨ। ਬੱਚਿਆਂ ਬਾਰੇ ਲਿਖੇ ਜਾਣ ਵਾਲੇ ਸਾਹਿਤ ਬਾਰੇ ਉਹਨਾਂ ਨੇ ਜੋ ਗੱਲਾਂ ਕੀਤੀਆਂ, ਉਹ ਵੀ ਬਹੁਤ ਗਹਿਰੀਆਂ ਸਨ। ਉਹ ਆਪ ਵੀ ਬਾਲ ਸਾਹਿਤ ਲਿਖਦੇ ਸਨ। ਦੂਜੀ ਤੋਂ ਲੈ ਕੇ ਦਸਵੀਂ ਤੱਕ ਦੇ ਪੰਜਾਬੀ ਪਾਠਕ੍ਰਮ ਵਿੱਚ ਉਹਨਾਂ ਦੀਆਂ ਬਹੁਤ ਸਾਰੀਆਂ ਕਿਰਤਾਂ ਲੱਗੀਆਂ ਹੋਈਆਂ ਸਨ। ਬਾਲ ਸਾਹਿਤ ਮੈਂ ਵੀ ਲਿਖਦਾ ਸੀ। ਬਾਲ ਸਾਹਿਤ ਲਿਖਣ ਬਾਰੇ ਉਹਨਾਂ ਨੇ ਮੇਰੀ ਸੋਚ ਦਾ ਦਾਇਰਾ ਮੋਕਲਾ ਕੀਤਾ। ਗੁਰਦਿਆਲ ਸਿੰਘ ਨੇ ਆਪਣੀ ਜੀਵਨ ਉਸਾਰੀ ਆਪ ਕੀਤੀ ਸੀ। ਛੋਟੇ ਹੁੰਦਿਆਂ ਦੀ ਹੀ ਕਬੀਲਦਾਰੀ ਗਲ ਪੈ ਗਈ ਸੀ। ਵਿਆਹੁਤਾ ਜੀਵਨ ਸ਼ੁਰੂ ਹੋ ਗਿਆ ਸੀ। ਬਾਪ ਉਹਨਾਂ ਦੀ ਪ੍ਰਤਿਭਾ ਨੂੰ ਪਛਾਣ ਨਹੀਂ ਸੀ ਸਕਿਆ। ਉਹ ਚਾਹੁੰਦਾ ਸੀ ਕਿ ਉਹ ਤਰਖਾਣਾ ਕੰਮ ਕਰੇ। ਗੁਰਦਿਆਲ ਸਿੰਘ ਦੀ ਪੜ੍ਹਾਈ ਵਿੱਚੇ ਰਹਿ ਗਈ ਸੀ। ਗੁਆਂਢ ਦੇ ਇੱਕ ਅਧਿਆਪਕ ਦੇ ਕਹੇ ਤੋਂ ਉਹਨਾਂ ਨੇ ਪ੍ਰਾਈਵੇਟ ਪੜ੍ਹਨਾ ਸ਼ੁਰੂ ਕੀਤਾ। ਗਿਆਨੀ ਤੱਕ ਪਹੁੰਚਿਆ। ਅੱਗੇ ਵਾਇਆ ਬਠਿੰਡੇ ਬੀਏ ਕਰਨੀ ਸੀ। ਉਹਨਾਂ ਦੀ ਗਲੀ ਦੇ ਵਸਿੰਦੇ ਚਰਚਿਤ ਲੇਖਕ ਜੰਗ ਬਹਾਦਰ ਗੋਇਲ ਨੇ ਮੈਨੂੰ ਪਿਛਲੇ ਦਿਨੀਂ ਦੱਸਿਆ ਕਿ ਗੁਰਦਿਆਲ ਸਿੰਘ ਮਿਹਨਤੀ ਬਹੁਤ ਸਨ। ਜਿਨ੍ਹਾਂ ਦਿਨਾਂ ਵਿੱਚ ਵਾਇਆ ਬਠਿੰਡਾ ਬੀਏ ਕਰ ਰਹੇ ਸੀ, ਉਹਨਾਂ ਦਿਨਾਂ ਵਿੱਚ ਗਰਮੀ 'ਚ ਰਾਤ ਦੇ ਨੌ ਵਜੇ ਉਹ ਦੀਵੇ ਦੇ ਚਾਨਣ 'ਚ ਮੈਕਸਿਮ ਗੋਰਕੀ ਦੀ ਜੀਵਨੀ ਦੇ ਇੱਕ ਭਾਗ ਮੇਰਾ ਬਚਪਨ ਦਾ ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ ਵੀ ਕਰ ਰਹੇ ਸੀ। ਬਨੈਣ ਪਾਈ ਹੋਈ ਸੀ, ਮੁੜਕੋ ਮੁੜਕੀ ਸਨ, ਚਾਰ ਡਿਕਸ਼ਨਰੀਆਂ ਕੋਲ ਰੱਖੀਆਂ ਹੋਈਆਂ ਸਨ। ਬਿਜਲੀ ਉਦੋਂ ਹੁੰਦੀ ਨਹੀਂ ਸੀ। ਦੀਵੇ ਤੇ ਹੀ ਬਾਟੀ 'ਚ ਚਾਹ ਧਰੀ ਹੋਈ ਸੀ। ਫਿਰ ਜੈਤੋ ਦੀ ਸਾਹਿਤ ਸਭਾ ਨੇ ਗਜ਼ਲਕਾਰ ਦੀਪਕ ਜੈਤੋਈ ਅਵਾਰਡ ਸ਼ੁਰੂ ਕੀਤਾ। ਪਹਿਲਾ ਅਵਾਰਡ ਮੈਨੂੰ ਦੇਣ ਦਾ ਫੈਸਲਾ ਕੀਤਾ। ਦੀਪਕ ਜੈਤੋਈ ਦੇ ਯੋਗ ਸ਼ਿਸ਼ ਹਰਦਮ ਮਾਨ ਨੇ ਮੈਨੂੰ ਜਾਣਕਾਰੀ ਦਿੱਤੀ। ਮੈਂ ਸਮਾਗਮ ਵਿੱਚ ਗਿਆ। ਗੁਰਦਿਆਲ ਸਿੰਘ ਦੀ ਪ੍ਰਧਾਨਗੀ ਸੀ। ਉਹਨਾਂ ਨੇ ਮੇਰੇ ਬਾਰੇ ਬੋਲਣ ਲਈ ਬਹੁਤੇ ਸ਼ਬਦ ਨਹੀਂ ਸੀ ਬੋਲੇ। ਮੇਰੀ ਗਜ਼ਲ ਦੇ ਇੱਕ ਸ਼ੇਰ ਨੂੰ ਆਪਣੀ ਕਹੀ ਜਾਣ ਵਾਲੀ ਗੱਲ ਦਾ ਆਧਾਰ ਬਣਾਇਆ। ਬਿਰਖ ਹੈ ਨਾ ਨੀਰ ਹੈ, ਦੁਪਹਿਰ ਹੈ ਜਾਂ ਰੇਤ ਹੈ, ਜ਼ਿੰਦਗੀ ਇੱਥੇ ਲਿਆਊ ਮੈਂ ਕਦੇ ਸੋਚਿਆ ਨਾ ਸੀ। ਇਹ ਸ਼ੇਰ ਪੇਸ਼ ਕਰਕੇ ਗੁਰਦਿਆਲ ਸਿੰਘ ਨੇ ਕਿਹਾ ਸੀ ਕਿ ਅਜਿਹਾ ਵੇਲਾ ਮਨੁੱਖ ਦੇ ਜੀਵਨ ਵਿੱਚ ਆਉਂਦਾ ਹੀ ਕਿਉਂ ਹੈ? ਇਹ ਨਹੀਂ ਆਉਣਾ ਚਾਹੀਦਾ। ਹਰ ਇਨਸਾਨ ਦੀ ਚੜ੍ਹਦੀ ਉਮਰ ਖੁਸ਼ੀਆਂ ਖੇੜਿਆਂ ਵਾਲੀ ਹੋਣੀ ਚਾਹੀਦੀ ਹੈ। ਸਾਨੂੰ ਵੇਖਣਾ ਪਵੇਗਾ ਕਿ ਕਮੀ ਕਿੱਥੇ ਹੈ, ਜਾਂ ਕਿਹੜੀ ਗੱਲ 'ਚ ਹੈ, ਜਾਂ ਕਿਹੜੇ ਵਿਤਕਰੇ ਵਿੱਚ ਹੈ। ਵੀਰਾਨੀ ਮਨੁੱਖੀ ਜੀਵਨ ਦਾ ਅੰਗ ਕਿਉਂ ਹੈ? ਉਹ ਮੇਰਾ ਸਨਮਾਨ ਕਰਨ ਉਪਰੰਤ ਬੋਲ ਰਹੇ ਸੀ। ਸਨਮਾਨ ਵਿੱਚ ਮੈਨੂੰ ਲੋਈ ਤੇ ਪ੍ਰਮਾਣ ਪੱਤਰ ਦਿੱਤਾ ਗਿਆ ਸੀ। ਗੁਰਦਿਆਲ ਸਿੰਘ ਕਹਿ ਰਹੇ ਸੀ, ਸਨਮਾਨ ਵਿੱਚ ਨਗਦ ਰਾਸ਼ੀ ਵੀ ਹੋਣੀ ਚਾਹੀਦੀ ਸੀ। ਇਹ ਇਸ ਲਈ ਨਹੀਂ ਹੋਣੀ ਚਾਹੀਦੀ ਕਿ ਲੇਖਕ ਪੈਸੇ ਦਾ ਭੁੱਖਾ ਹੁੰਦਾ ਜਾਂ ਲੋੜਵੰਦ ਹੁੰਦਾ, ਸਗੋਂ ਇਸ ਲਈ ਹੋਣੀ ਚਾਹੀਦੀ ਹੈ ਕਿ ਜਦੋਂ ਉਹ ਸਨਮਾਨ ਲੈ ਕੇ ਆਪਣੇ ਪਰਿਵਾਰ ਵਿੱਚ ਜਾਵੇ ਤਾਂ ਪਰਿਵਾਰ ਮਹਿਸੂਸ ਕਰੇ ਕਿ ਇਸ ਦਾ ਮੁੱਲ ਪੈਣਾ ਸ਼ੁਰੂ ਹੋ ਗਿਆ। ਉਹ ਜੇ ਰਾਤ ਦਿਨ ਕਾਗਜ਼ ਕਾਲੇ ਕਰਦਾ ਸੀ ਤਾਂ ਐਵੇਂ ਨਹੀਂ ਸੀ ਕਰਦਾ, ਉਸ ਤੇ ਕੋਈ ਅਰਥ ਵੀ ਸਨ। ਇਸ ਪਿੱਛੋਂ ਮੇਰਾ ਰਿਸ਼ਤਾ ਉਹਨਾਂ ਨਾਲ ਗਹਿਰਾ ਹੋ ਗਿਆ। ਜਿਨ੍ਹਾਂ ਦਿਨਾਂ ਵਿੱਚ ਮੋਬਾਈਲ ਨਹੀਂ ਸੀ ਹੁੰਦੇ, ਲੈਂਡਲਾਈਨ ਟੈਲੀਫੋਨ ਸਨ। ਹਰ ਐਤਵਾਰ ਤੜਕੇ ਜਾਂ ਮੈਂ ਉਹਨਾਂ ਨਾਲ ਗੱਲ ਕਰਦਾ ਜਾਂ ਉਹ। ਗੱਲਾਂ ਕਰਦਿਆਂ ਨੂੰ ਕਈ ਵਾਰ ਅੱਧਾ ਪੌਣਾ ਘੰਟਾ ਵੀ ਲੱਗ ਜਾਂਦਾ। ਮੇਰੇ ਤਿੰਨ ਗਜ਼ਲ ਸੰਗ੍ਰਹਿ ਛਪ ਚੁੱਕੇ ਸਨ, ਇੱਕ ਨਾਵਲ ਸੱਤ ਰੰਗੀਆਂ ਚਿੜੀਆਂ। ਇੱਕ ਵਾਰ ਉਹਨਾਂ ਨੇ ਦੱਸਿਆ ਕਿ ਮੈਂ ਭਾਸ਼ਾ ਵਿਭਾਗ ਦੀ ਸਨਮਾਨ ਕਮੇਟੀ ਦਾ ਮੈਂਬਰ ਹਾਂ। ਮੈਂ ਭਾਵੇਂ ਮੀਟਿੰਗਾਂ ਵਿੱਚ ਪਹਿਲਾਂ ਕਦੇ ਨਹੀਂ ਗਿਆ।
ਪਰ ਇਸ ਵਾਰ ਤੇਰੇ ਕਰਕੇ ਜਾਵਾਂਗਾ, ਸਨਮਾਨ ਦਾ ਤੇਰਾ ਹੱਕ ਬਣਦਾ। ਮੈਨੂੰ ਉਹਨਾਂ ਨੇ ਇੱਕ ਦੋ ਸੁਝਾਅ ਵੀ ਦਿੱਤੇ। ਮੈਂ ਉਹ ਸੁਣੇ ਜ਼ਰੂਰ, ਪਰ ਅਮਲ ਵਿੱਚ ਲਿਆਉਣੇ ਮੇਰੇ ਲਈ ਮੁਸ਼ਕਲ ਸੀ। ਫਿਰ ਪਤਾ ਲੱਗਿਆ ਉਹ ਨਾ ਕਦੇ ਪਹਿਲਾਂ ਕਿਸੇ ਮੀਟਿੰਗ ਵਿੱਚ ਗਏ ਸਨ, ਨਾ ਇਸ ਵਾਰ ਗਏ। ਮੈਨੂੰ ਉਹਨਾਂ ਤੇ ਗਿਲਾ ਨਹੀਂ ਸੀ। ਆਪਸੀ ਗੱਲਾਂ ਬਾਤਾਂ ਰਾਹੀਂ ਮੈਂ ਉਹਨਾਂ ਤੋਂ ਬਹੁਤ ਕੁਝ ਸਿੱਖ ਰਿਹਾ ਸੀ। ਮੈਂ ਨਿਰੰਤਰ ਅਧਿਐਨ ਕਰ ਰਿਹਾ ਸੀ। ਹਰ ਵਾਰ ਮੈਨੂੰ ਉਹ ਦੋ ਤਿੰਨ ਅਜਿਹੀਆਂ ਗੱਲਾਂ ਦੱਸਦੇ ਜਿਹੜੀਆਂ ਮੇਰੇ ਲਈ ਨਵੀਆਂ ਹੁੰਦੀਆਂ, ਸੋਚ ਦਾ ਦਾਇਰਾ ਵਧਾਉਣ ਵਾਲੀਆਂ, ਹੋਰ ਵੀ ਗਹਿਰਾ ਸੋਚਣ ਦੀ ਆਦਤ ਪਾਉਣ ਵਾਲੀਆਂ। ਫਿਰ ਸਾਡੀ ਇੱਕ ਸਾਂਝੀ ਸਮੱਸਿਆ ਨੇ ਮਾਨਸਿਕ ਤੌਰ ਤੇ ਸਾਨੂੰ ਹੋਰ ਵੀ ਨੇੜੇ ਕਰ ਦਿੱਤਾ। ਉਹਨਾਂ ਨੇ ਕਈ ਸਾਲ ਪਹਿਲਾਂ ਬਠਿੰਡੇ ਇੱਕ ਪਲਾਟ ਲਿਆ ਸੀ, ਜਿਸ ਦੀ ਹੋਂਦ ਕੋਰਟ ਦੇ ਘੇਰੇ ਵਿੱਚ ਆ ਗਈ ਸੀ। ਮਾਮਲਾ ਹੇਠਲੀਆਂ ਅਦਾਲਤਾਂ ਤੋਂ ਸੁਪਰੀਮ ਕੋਰਟ ਤੱਕ ਪਹੁੰਚ ਗਿਆ ਸੀ। ਮੈਂ ਵੀ ਜੋ ਆਪਣੀ ਜ਼ਮੀਨ ਵੇਚ ਕੇ ਬਰਨਾਲੇ ਦਫ਼ਤਰ ਤੇ ਕੋਠੀ ਬਣਾਈ ਸੀ, ਉਹ ਮੇਰਾ ਰਹੇਗਾ ਜਾਂ ਨਹੀਂ, ਇਹ ਫੈਸਲਾ ਵੀ ਸੁਪਰੀਮ ਕੋਰਟ ਤੱਕ ਚਲਿਆ ਗਿਆ ਸੀ। ਫਿਕਰਮੰਦ ਉਹ ਵੀ ਸਨ, ਮੈਂ ਵੀ ਸੀ। ਸੁਪਰੀਮ ਕੋਰਟ ਨੇ ਬਠਿੰਡੇ ਤੇ ਬਰਨਾਲੇ ਦੇ ਮਸਲੇ ਨੂੰ ਇੱਕ ਕਰਕੇ ਕੇਸ ਚਲਾ ਦਿੱਤਾ ਸੀ। ਮੈਂ ਪੱਤਰਕਾਰ ਸੀ, ਇਸ ਕਰਕੇ ਕੇਸ ਦੀ ਬਦਲਦੀ ਸਥਿਤੀ ਬਾਰੇ ਮੈਨੂੰ ਪਤਾ ਹੁੰਦਾ ਸੀ। ਉਹ ਮੈਥੋਂ ਪੁੱਛਦੇ ਰਹਿੰਦੇ। ਇੱਕ ਵਾਰ ਬੜੀ ਉਤਸੁਕਤਾ ਨਾਲ ਉਹਨਾਂ ਨੇ ਮੈਨੂੰ ਕੇਸ ਬਾਰੇ ਪੁੱਛਿਆ। ਮੈਂ ਕਿਹਾ, ਸਰ ਜੀ, ਫੈਸਲਾ ਹੋ ਗਿਆ। ਕੀ ਹੋਇਆ? ਉਹ ਡੂੰਘੇ ਫਿਕਰ ਵਿੱਚ ਬੋਲੇ। ਲੱਗਿਆ ਜਿਵੇਂ ਖੂਹ ਚੋਂ ਆਵਾਜ਼ ਆਈ ਹੋਵੇ। ਸਰਦੀ ਦੇ ਦਿਨ ਸਨ, ਆਵਾਜ਼ ਦਰਖਲੀ ਪਈ ਸੀ, ਜਿਵੇਂ ਰਾਤ ਸਾਹ ਉੱਠ ਕੇ ਹਟਿਆ ਹੋਵੇ। ਆਵਾਜ਼ ਅਜੇ ਥਾਂ ਸਿਰ ਨਾ ਆਈ ਹੋਵੇ, ਸਾਹ ਔਖਾ ਆ ਰਿਹਾ ਸੀ। ਹਲਕੀ ਹਲਕੀ ਹਿੱਕ ਬੋਲਦੀ ਸੁਣਦੀ ਸੀ। ਮੈਂ ਕਿਹਾ, ਸਰ ਜੀ, ਫੈਸਲਾ ਆਪਣੇ ਹੱਕ ਵਿੱਚ ਹੋ ਗਿਆ, ਨੱਚੋ ਬਾਗੀਆਂ ਪਾਓ, ਕੱਚਾ ਕੋਹੜ ਗਲੋਂ ਲਿਹਾ। ਫਿਰ ਉਹ ਵਿਸਥਾਰ ਵਿੱਚ ਪੁੱਛਣ ਲੱਗੇ। ਮੈਂ ਦੱਸਣ ਲੱਗਿਆ। ਇਸ ਫੈਸਲੇ ਦੀ ਉਹਨਾਂ ਨੇ ਬੜੀ ਖੁਸ਼ੀ ਮਨਾਈ। ਮੇਰੇ ਨਾਲ ਅਕਸਰ ਗੱਲਾਂ ਬਾਤਾਂ ਹੁੰਦੀਆਂ ਰਹਿਣ ਕਾਰਨ ਉਹਨਾਂ ਨੇ ਇੱਕ ਵਾਰ ਇਹ ਵੀ ਕਿਹਾ ਸੀ ਕਿ ਕੇਂਦਰ ਆਪਣੇ ਲੇਖਕਾਂ ਦੇ ਮਾਣ ਸਨਮਾਨ ਤਾਂ ਕਰਦਾ ਹੈ, ਪਰ ਉਹ ਦੁਨੀਆ ਪੱਧਰੇ ਸਨਮਾਨਾਂ ਦੇ ਹੱਕਦਾਰ ਵੀ ਬਣਨ ਅਜਿਹੇ ਯਤਨ ਨਹੀਂ ਕਰਦਾ। ਉਹਨਾਂ ਦਾ ਮਤਲਬ ਨੋਬਲ ਪੁਰਸਕਾਰ ਤੱਕ ਪੁੱਜਣ ਲਈ ਆਪਣੇ ਯੋਗ ਲੇਖਕਾਂ ਦੇ ਹੱਕ ਵਿੱਚ ਹਵਾ ਨਹੀਂ ਬਣਾਉਂਦਾ। ਇਹ ਗੱਲ ਮੇਰੀ ਸੋਚ ਦੇ ਘੇਰੇ ਤੋਂ ਪਰਾਂ ਦੀ ਸੀ। ਮੈਂ ਕਹਿੰਦਾ ਤਾਂ ਕੀ ਕਹਿੰਦਾ। ਗੁਰਦਿਆਲ ਸਿੰਘ ਦੇ ਨਾਵਲ ਅੰਗਰੇਜ਼ੀ ਵਿੱਚ ਅਨੁਵਾਦ ਤਾਂ ਹੋਏ, ਪਰ ਉਹ ਕਿਸੇ ਪੈਂਗੁਇਨ ਵਰਗੀ ਵਿਸ਼ਵ ਪੱਧਰੀ ਪ੍ਰਕਾਸ਼ਨ ਨੇ ਨਹੀਂ ਸੀ ਛਾਪੇ। ਪਰ ਉਹਨਾਂ ਨੂੰ ਭਾਰਤ ਦੇ ਸਾਰੇ ਮਾਨ ਸਨਮਾਨ ਮਿਲੇ। ਭਾਰਤੀ ਸਾਹਿਤ ਅਕੈਡਮੀ ਦਾ ਇਨਾਮ ਅੱਧ ਚਾਨਣੀ ਰਾਤ ਲਈ ਮਿਲਿਆ। ਭਾਰਤੀ ਸਾਹਿਤ ਅਕੈਡਮੀ ਨੇ ਲਾਈਫ ਫੈਲੋਸ਼ਿਪ ਵੀ ਦਿੱਤੀ। ਪਦਮ ਸ਼੍ਰੀ ਤੇ ਗਿਆਨ ਪੀਠ ਦਾ ਮਾਣ ਵੀ ਉਹਨਾਂ ਨੂੰ ਮਿਲਿਆ। ਅੰਮ੍ਰਿਤਾ ਪ੍ਰੀਤਮ ਤੇ ਕਰਤਾਰ ਸਿੰਘ ਦੁੱਗਲ ਨੂੰ ਰਾਜ ਸਭਾ ਦਾ ਮੈਂਬਰ ਹੋਣ ਦਾ ਮਾਣ ਵੀ ਪ੍ਰਾਪਤ ਸੀ। ਇਹ ਮਾਣ ਗੁਰਦਿਆਲ ਸਿੰਘ ਦੇ ਹਿੱਸੇ ਨਹੀਂ ਆਇਆ, ਪਰ ਜਿਸ ਤਰ੍ਹਾਂ ਦੇ ਸਬੰਧ ਉਹਨਾਂ ਦੇ ਦੇਸ਼ ਦੇ ਪ੍ਰਧਾਨ ਮੰਤਰੀ ਹੁੰਦਿਆਂ ਡਾਕਟਰ ਮਨਮੋਹਨ ਸਿੰਘ ਨਾਲ ਸਨ, ਇਹ ਸੁਪਨਾ ਵੀ ਉਹਨਾਂ ਦਾ ਪੂਰਾ ਹੋ ਸਕਦਾ ਸੀ। ਹੋ ਸਕਦਾ ਗੁਰਦਿਆਲ ਸਿੰਘ ਨੇ ਯਤਨ ਨਾ ਕੀਤਾ ਹੋਵੇ ਜਾਂ ਨੇਪਰੇ ਨਾ ਚੜ੍ਹਿਆ ਹੋਵੇ। ਆਹਨ ਉਹਨਾਂ ਦਾ ਵੱਡ ਆਕਾਰੀ ਨਾਵਲ ਲਿਖਣ ਦਾ ਸੁਪਨਾ ਸੀ। ਲਿਓ ਟਾਲਸਟਾਏ ਦੇ ਨਾਵਲ ਜੰਗ ਤੇ ਅਮਨ ਦੇ ਆਕਾਰ ਦਾ ਉਹ ਆਹਨ ਲਿਖਣਾ ਚਾਹੁੰਦੇ ਸਨ। ਇੱਕ ਭਾਗ ਛਪ ਚੁੱਕਿਆ ਸੀ, ਦੂਜਾ ਭਾਗ ਮੁਕੰਮਲ ਨਾ ਹੋ ਸਕਿਆ। ਜੰਗ ਤੇ ਅਮਨ ਦੇ ਉਹ ਕੱਟੜ ਸਮਰਥਕ ਸਨ। ਇੱਕ ਵਾਰ ਉਹਨਾਂ ਦੱਸਿਆ ਸੀ ਕਿ ਜੰਗ ਤੇ ਅਮਨ ਦੇ ਇੰਨੇ ਪਾਤਰ ਹਨ ਕਿ ਸਭਨਾਂ ਦੀ ਵੱਖਰੀ ਵੱਖਰੀ ਪਛਾਣ ਹੈ। ਬੰਦੇ ਤਾਂ ਬੰਦੇ, ਨਾਵਲ ਵਿੱਚ ਆਏ ਕੁੱਤੇ ਵੀ ਪਾਤਰ ਹਨ।
ਡਾਕਟਰ ਅੰਬੇਦਕਰ ਨੇ ਆਪਣੇ ਇੱਕ ਭਾਸ਼ਣ ਵਿੱਚ ਵਿਦਿਆਰਥੀਆਂ ਦੇ ਸਨਕੀ ਰਵੱਈਏ ਦੀ ਗੱਲ ਕੀਤੀ ਹੈ। ਉਹ ਤਿੰਨ ਸਾਲ ਮੁੰਬਈ ਦੇ ਇੱਕ ਸਰਕਾਰੀ ਕਾਲਜ ਵਿੱਚ ਪੜ੍ਹਾਉਂਦੇ ਰਹੇ ਸਨ। ਮੁੰਬਈ ਵਿੱਚ ਉਹਨਾਂ ਨੇ ਸਿਧਾਰਥ ਕਾਲਜ ਖੋਲ੍ਹਿਆ। ਉਹਦੇ ਵਿੱਚ ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਸੀ, ਵਿਦਿਆਰਥੀਆਂ ਦੀ ਪ੍ਰੋਫੈਸਰਾਂ ਪ੍ਰਤੀ ਪਹੁੰਚ ਨਾ ਪੱਕੀ ਹੋ ਰਹੀ ਹੈ। ਮੈਨੂੰ ਜਦੋਂ ਮੇਰੇ ਵਿਦਿਆਰਥੀ ਮਿਲਦੇ ਹਨ ਜੋ ਨੌਕਰੀਆਂ ਕਰਦੇ ਹਨ, ਦੂਰੋਂ ਮੈਨੂੰ ਵੇਖਦੇ ਹਨ, ਕੋਲ ਆਉਣ ਤੇ ਅੱਖਾਂ ਚੁਰਾ ਕੇ ਲੰਘ ਜਾਂਦੇ ਨੇ। ਇਸੇ ਤਰ੍ਹਾਂ ਗੁਰਦਿਆਲ ਸਿੰਘ ਨੂੰ ਵੀ ਵਿਦਿਆਰਥੀਆਂ ਤੇ ਗਿਲਾ ਰਹਿੰਦਾ ਸੀ। ਉਹ ਜੈਤੋ ਤੋਂ ਫਰੀਦਕੋਟ ਕਾਲਜ ਵਿੱਚ ਵੀ ਪੜ੍ਹਾਉਣ ਜਾਂਦੇ ਰਹੇ ਸੀ। ਬਠਿੰਡੇ ਵੇਲੇ ਵੀ ਬੱਸ ਵਿੱਚ ਆਉਣ ਜਾਣ ਕਰਦੇ। ਉਹਨਾਂ ਨੂੰ ਗਿਲਾ ਸੀ ਕਿ ਜੇ ਕੋਈ ਪ੍ਰੋਫੈਸਰ ਬੱਸ ਵਿੱਚ ਖੜ੍ਹਾ ਹੋਵੇ, ਸੀਟ ਨਾ ਮਿਲੇ, ਵਿਦਿਆਰਥੀ ਦੰਦ ਕੱਢਦੇ ਰਹਿਣਗੇ, ਸੀਟ ਛੱਡਣ ਵਾਸਤੇ ਸੋਚਦੇ ਵੀ ਨਹੀਂ। ਇਹ ਚੰਗਾ ਰੁਝਾਨ ਨਹੀਂ। ਅਸੀਂ ਮਾਸਟਰਾਂ ਤੋਂ ਕੁੱਟ ਖਾ ਖਾ ਕੇ ਵੀ ਪੈਰੀਂ ਹੱਥ ਲਾਉਂਦੇ ਸੀ। ਉਹਨਾਂ ਦੇ ਘਰਾਂ ਦੇ ਨਿੱਕੇ ਮੋਟੇ ਕੰਮ ਵੀ ਕਰਦੇ ਸੀ। ਵਿਦਿਆਰਥੀਆਂ ਦਾ ਪ੍ਰੋਫੈਸਰਾਂ ਨਾਲ ਦੋਸਤੀ ਵਾਲਾ ਰਿਸ਼ਤਾ ਹੋਣਾ ਚਾਹੀਦਾ ਹੈ। ਇਹ ਗੱਲ ਸਾਹਿਤਕ ਹਲਕਿਆਂ ਵਿੱਚ ਵੀ ਫੈਲਦੀ ਸਥਾਪਿਤ ਹੋਣ ਲਈ ਰਿੰਗ ਦੇ ਲੇਖਕ ਇਸ ਗੱਲ ਨੂੰ ਗੁਰਦਿਆਲ ਸਿੰਘ ਦੀ ਹਉਮੈ ਗਰਦਾਨਦੇ ਭਾਵਨਾ ਤੱਕ ਨਾ ਪਹੁੰਚਦੇ। ਉਹ ਕਿਸ ਪੱਧਰ ਦਾ ਨਾਵਲਕਾਰ ਸੀ, ਇਸ ਬਾਰੇ ਚਰਚਾ ਅਕਸਰ ਚੱਲਦੀ ਰਹਿੰਦੀ ਹੈ, ਚੱਲਦੀ ਰਹੇਗੀ ਵੀ। ਮੇਰੀ ਸਮਝ ਅਨੁਸਾਰ ਉਹਨਾਂ ਨੇ ਜਿਸ ਤਰ੍ਹਾਂ ਦੇ ਕਲਾਮਈ ਨਾਵਲ ਲਿਖੇ, ਉਹ ਵੀਹਵੀਂ ਸਦੀ ਦੇ ਵੱਡੇ ਨਾਵਲਕਾਰ ਦੇ ਤੌਰ ਤੇ ਸਾਹਮਣੇ ਆਉਂਦੇ ਹਨ। ਜ਼ਰੂਰੀ ਨਹੀਂ ਕਿ ਮੇਰੀ ਧਾਰਨਾ ਨਾਲ ਹੋਰ ਸਾਹਿਤਕ ਸੋਚ ਰੱਖਣ ਵਾਲੇ ਲੇਖਕ ਜਾਂ ਸੁਹਿਰਦ ਪਾਠਕ ਸਹਿਮਤ ਹੋਣ। ਮੇਰੇ ਵਿਚਾਰਾਂ ਨੂੰ ਨਿੱਜੀ ਵੀ ਕਿਹਾ ਜਾ ਸਕਦਾ ਹੈ, ਪਰ ਮੈਂ ਆਪਣੇ ਵਿਚਾਰਾਂ ਤੇ ਕਾਇਮ ਹਾਂ, ਕਾਇਮ ਰਹਾਂਗਾ। ਧੰਨਵਾਦ।